ਗਗਨ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਬਾਈ ਜੀ, ਸਭ ਠੀਕ ਠਾਕ?
ਠੀਕ ਠਾਕ, ਵਧੀਆ ਜੀ।
ਚਲੋ, ਕਿਵੇਂ ਫਿਰ ਅੱਜ?
ਕਿਰਪਾ ਮਾਲਕ ਦੀ, ਮਾਲ ਡੰਗਰ 6-7 ਨਗ ਹੈਗੇ ਆ ਆਪਣੇ।
6-7 ਹੈਗੇ ਆ।
ਹਾਂਜੀ, ਹੈਗੇ ਆ ਜੀ।
ਚਲੋ।
ਹਾਂਜੀ। ਆਹ ਝੋਟੀ ਸੰਦੀਪ ਸਿੰਘ, ਭਾਅ ਬਿਲਕੁਲ ਛੋਟੇ ਛੋਟੇ ਦੱਸ ਦਈਏ।
ਠੀਕ ਆ।
45,000 ਤੋਂ ਲੈ ਕੇ, ਹਾਂ, 95,000 ਦੇ ਐਂਡ।
ਬਸ ਠੀਕ ਆ।
ਹਾਂ, ਛੋਟੇ ਛੋਟੇ ਭਾਅ, ਮੇਲਾ ਲੁੱਟਣ ਲੱਗਾ।
ਚੱਲਣ ਦੋ ਫਿਰ। ਇਹ ਪਹਿਲਾ ਸੂਆ ਹਨਾ?
ਇਹ ਪਹਿਲਾ ਸੂਆ, ਬਹੁਤ ਜ਼ਿਆਦੀ ਕੱਟੀ ਸੰਦੀਪ ਸਿੰਘ, ਇੱਧਰ ਅੱਖ ਉੱਖ ਕਰ, ਸਿੰਗੀ ਵਿਖਾ ਦੇ ਕੱਟੀ ਦੀ।
ਨਿੱਕਾ ਸਿੰਗ।
ਥੱਲਿਓਂ ਥੱਬਾ ਹੀ ਪਾਈ ਫਿਰਦੀ ਹੂੰ। ਅਜੇ ਵੀ ਨਹੀਂ 2-4 ਦਿਨ ਕੱਟੀ ਸੂਣੀ।
ਹਾਏ ਨਹੀਂ ਸੂੰਦੀ ਝੋਟੀ ਤੇ ਬਹੁਤ ਸੋਹਣੀ ਝੋਟੀ ਆ।
ਬਹੁਤ ਜ਼ਿਆਦੀ ਚੰਗੀ ਕੱਟੀ, ਬਹੁਤ ਜ਼ਿਆਦਾ ਚੰਗਾ ਥਣ ਲੱਗਾ ਕੱਟੀ ਨੂੰ।
ਲੈ ਜੂ ਮੇਰੇ ਸਾਹ 5-4
ਅਜੇ ਵੀ 5-4 ਦਿਨ ਲੈ ਜਾਣੇ। ਇੱਧਰ ਸੰਦੀਪ ਸਿੰਘ, ਅੱਖ ਉੱਖ ਵੇਖ ਕੱਟੀ।
ਹਾਂ, ਬਸ ਠੀਕ ਹੈ, ਚਲੋ ਲੈ ਚਲੋ।
ਡਰਦੀ ਥੋੜਾ ਜਿਹਾ ਕੈਮਰੇ ਤੋਂ, ਹੋਰ ਨਹੀਂ ਗੱਲ।
ਮਰਜ਼ੀ ਆ, ਝੋਟੀ ਨੀਲੀ ਵਿੱਚ ਹੀ ਆਂਦੀ ਆ।
ਨੀਲੀ, ਨੀਲੀ ਚ ਆਉਂਦੀ ਸੰਦੀਪ ਸਿੰਘ, ਹਾਂ। ਸਿਰਫ ਪੈਰ ਅਗਲੇ ਵੀ ਦੋ ਧੋਤੇ ਹੁੰਦੇ ਨੀਲੀ ਚ ਹੀ।
ਹਾਂ, ਬਸ, ਬਸ, ਬਸ।
ਅੱਖ ਉੱਖ ਐ ਬਿੱਲੀ ਆ। ਹਾਂ।
ਤੇ ਗਗਨ ਫਿਰ ਮੁੱਲ ਬਾਈ ਇਹਦਾ?
ਮੁੱਲ ਸੰਦੀਪ ਸਿੰਘ ਜਾਇਜ਼ ਹੀ ਆ।
ਹਾਂਜੀ।
1.5 ਲੱਖ ਕੋਈ ਨਹੀਂ, 95,000 ਦੀ ਹਾਂ ਨਾ ਦੇਣੀ, ਜੇ ਤੋਂ ਛੋੜ ਛੱਪਾ ਕਰ ਦਾਂਗੇ।
ਚਲੋ ਠੀਕ ਆ।
ਆ ਜਿਹੜੀ ਝੋਟੀ 8 ਮਹੀਨਿਆਂ ਦੀ ਗੱਭਣ ਜੋ।
ਪਹਿਲਾ ਸੂਆ ਜੀ?
ਪਹਿਲਾ, ਪਹਿਲਾ ਇਹ ਵੀ।
ਪਹਿਲਾ ਸੂਆ, 8 ਮਹੀਨੇ ਗੱਭਣ।
ਇਹ ਵੀ ਚਾਰ ਦੰਦ ਆ ਮੂੰਹ।
ਚਾਰ ਦੰਦ, ਇਹ ਵੀ ਚੈੱਕ ਕਰੋ।
ਹਾਂ, ਪੂਰੇ ਅੱਠਾਂ ਦੀ। ਡਾਕਟਰ ਲਿਆਵੇ ਕੋਈ, ਚੈੱਕ ਕਰਾਵੇ। ਹਾਂ।
ਬਸ ਠੀਕ ਆ।
ਇਹ ਵੀ ਬਿੱਲੀ ਅੱਖ ਪੂਰੀ। ਹਾਂ। ਕੱਟੀ, ਕਹਿਣ ਵਾਲੀ ਗੱਲ ਨਹੀਂ ਕੋਈ।
ਇਹ ਵੀ ਚੈੱਕ ਕਰੋ। ਹੁਣ ਤਾਂ ਵੈਸੇ ਛੋਟਾ ਭਾਅ ਹੀ ਵਿਕਦਾ ਪਿਆ।
ਭਾਅ ਛੋਟਾ ਹੀ ਆ ਸੰਦੀਪ ਸਿੰਘ ਆਪਣੇ ਤੋਂ। ਹਾਂ, ਛੋਟਾ ਹੀ ਵਿਕਦਾ ਭਾਅ ਆਪਾਂ। ਹਾਂ।
ਤੇ ਗਗਨ ਬਾਈ, ਫਿਰ ਇਹਦੀ ਕੀਮਤ ਆ?
ਭਾਅ ਜਾਇਜ਼ ਆ, ਝੋਟੀ 75 ਦੀ ਵਿਕਦੀ ਆ। ਹਾਂ। ਆਪਾਂ ਪਰ ਵੇਚਣ ਵਾਲਾ ਕੰਮ ਕਰਨਾ। ਹਾਂ ਤੇ ਨਾ 65,000 ਦੀ ਕੱਟੀ ਦੇਣੀ, ਜੇ ਤੋਂ ਛੋੜ 500 ਕਰ ਦਾਂਗੇ।
ਠੀਕ ਆ, ਚਲੋ।
ਭਾਅ ਦਿੰਦਾ ਬਿਲਕੁਲ ਜਾਇਜ਼ ਹੀ ਆ।
ਬਸ ਠੀਕ ਆ।
ਆ ਮਹੀਂ ਥੱਲੇ ਦੁੱਧ 9-10 ਕਿਲੋ ਜੋ।
ਹੈਂ?
ਬੱਚਾ ਨਹੀਂ ਹੈਗਾ।
ਅੱਛਾ।
ਹਾਂ, ਬੱਚਾ ਨਹੀਂ ਹੈਗਾ, ਦੁੱਧ 9-10 ਕਿਲੋ। ਵੇਖ ਮਹੀਂ ਸੰਦੀਪ ਸਿੰਘ ਝੋਟੀ ਕਿੱਡੀ ਆ।
ਨਹੀਂ, ਠੀਕ ਆ ਫਿਰ।
ਪੂਰੀ ਭਲੀ ਆ ਝੋਟੀ।
ਹਾਂ।
ਥਣ ਥੁਣ ਬਹੁਤ ਚੰਗਾ ਲੱਗਾ ਮਹੀਂ ਨੂੰ।
ਹਾਂ। 9-10 ਕਿਲੋ ਤਾਂ ਹੈਗਾ।
9 ਕਿਲੋ ਦੁੱਧ ਖੁੱਲਾ ਲੀਟਰਾਂ ਵਾਲਾ ਜੋ।
ਆ ਜਾਓ ਫਿਰ।
ਵੇਖ ਮਹੀਂ ਕਿਦਾਂ ਦੀ ਸਾਫ ਸੁਥਰੀ।
ਪੂਰੀ ਪਲੀ ਪੁਲੀ ਆ।
ਭਲੀ, ਮੈਂ ਨਾ ਕਹਿਣ ਵਾਲੀ ਗੱਲ ਕੋਈ ਨਹੀਂ।
ਤੇ ਬਾਈ ਜੀ, ਫਿਰ ਇਹਦੀ ਕੀਮਤ?
ਸੰਦੀਪ ਸਿੰਘ ਵੀ ਜਾਇਜ਼ ਹੀ ਦੇ ਦੇਣੀ ਆ।
ਹਾਂਜੀ।
80 ਦੀ ਵੇਚ ਜਾਣੀ ਤੇ 75 ਦੀ ਵੀ ਵਿਕਦੀ ਆ।
ਹਾਂ।
70 ਚੋਂ ਦੋ ਛੱਡ ਦਾਂਗੇ, 68,000 ਦੀ ਮਹੀਂ ਦੇ ਦਾਂਗੇ।
ਚਲੋ, 68,000 ਦੇ, ਹੈਂ।
ਜਿਹੜੀ ਮਰਜ਼ੀ ਲੈ ਲੈ, ਇਹ ਵੀ 65 ਦੀ ਤੇ ਇਹ ਵੀ 65।
ਬਸ ਠੀਕ ਆ ਫਿਰ।
ਅੱਜ ਭਾਅ ਨਿੱਕੇ ਨਿੱਕੇ ਹੀ ਆ।
ਬਸ ਚੱਲਣ ਦੇ ਫਿਰ, ਕਰੋ ਨਹੀਂ, ਆ ਜਾਓ, ਆ ਜਾਓ ਕਰਾਂ ਦੀ। ਤੇ ਆਹਾ?
ਇਹ ਜਿਹੜੀ ਮਹੀਂ ਆ, 4 ਮਹੀਨਿਆਂ ਦੀ ਗੱਭਣ, ਮਗਰ ਕੱਟਾ।
ਅੱਛਾ।
ਹਾਂਜੀ, 4 ਮਹੀਨੇ ਚੈੱਕ ਪਾ ਕੇ, ਦੁੱਧ 6-7 ਕਿਲੋ।
6-7 ਕਿਲੋ।
ਆਹ ਮਗਰ ਕੱਟਾ ਜੋ।
ਆਹ ਕੱਟਾ ਮਗਰ ਹਨਾ?
ਦੋਵੇਂ ਵੇਲੇ ਹੀ ਕੱਟੇ ਤੇ ਮਿਲਦੀ ਆ।
ਬਸ ਠੀਕ ਆ।
ਹਾਂ, ਪਰ ਮਹੀਂ ਵੇ ਸੰਦੀਪ ਸਾਹਿਬ ਵਜਨ ਵਾਲੀ। ਵਧੀਆ, ਵਧੀਆ।
ਠੀਕ ਆ ਫਿਰ।
ਹਾਂ, ਵਧੀਆ। ਮਹੀਂ ਪੂਰੀ ਵੱਡੀ ਵਜਨ ਵਾਲੀ ਸੰਦੀਪ ਸਿੰਘ।
ਹਾਂ।
ਦੋ ਫਾਇਦੇ, ਮਗਰ ਵੀ ਕੱਟਾ, ਗਾੜੀ ਗੱਭਣ।
ਹਾਂ।
ਦੁੱਧ ਵੀ 6-7 ਕਿਲੋ।
ਚਲੋ ਠੀਕ ਆ।
ਭਾਅ ਇਹਦਾ ਵੀ ਛੋਟਾ ਜਿਹਾ।
ਬਸ।
ਇਹ 70 ਚੋਂ ਦੋ ਛੱਡ ਦਾਂਗੇ, 68,000 ਦੀ ਦੇ ਦੇਣੀ ਆ।
ਇਹ ਵੀ 65,000 ਦੀ ਜਾਣ ਦੇ।
ਯਾਰ ਦੇ ਦਾਂਗੇ।
ਚੱਲ ਜਾਣ ਦੇ।
ਅੱਜ ਮੇਲਾ ਹੀ ਲੁੱਟਣ ਵਾਲਾ ਜੋ।
ਠੀਕ ਆ।
ਪਰ ਮੇਰੀ ਇਹੋ ਬੇਨਤੀ ਕਿ 65 ਚੋਂ ਛੋਟਾਂ ਹੀ ਹੋਣੀਆਂ ਜੋ।
ਚਲੋ ਚਲੋ ਠੀਕ।
ਆ ਜਿਹੜੀ ਆ 7 ਮਹੀਨਿਆਂ ਦੀ।
ਅੱਛਾ।
ਹਾਂ ਸੰਦੀਪ ਸਿੰਘ, ਕੈਮਰਾ ਲਾਗੇ ਕਰਕੇ ਵਿਖਾ, ਪੈ ਪੂ ਬਹੁਤ ਚੰਗੀ, ਦੁੱਧ 15-16 ਕਿਲੋ ਮਹੀਂ ਦਿੰਦੀ ਆ।
ਅੱਛਾ।
ਹੁਣ ਅੱਠੀਂ ਪੈਰੀਂ 5 ਕਿਲੋ, ਨੀਲੀ ਜਿਹਾ ਮਹੀਂ। ਹਾਂ।
ਹੁਣ ਕਿੰਨੇ, 8 ਮਹੀਨੇ ਦੀ ਆ?
ਹਾਂਜੀ।
8 ਮਹੀਨੇ ਦੀ?
ਸੱਤਾਂ ਦੀ।
ਸੱਤਾਂ ਦੀ।
ਹਾਂ, ਚੈੱਕ ਦੀ ਮੇਥੋਂ ਵੀਡੀਓ ਬਣੀ ਪਈ, ਜਿਹੜਾ ਵੀਰ ਲਊ ਉਹਨੂੰ ਸੈਂਡ ਕਰ ਦੂੰ ਵੀਡੀਓ।
ਚਲੋ ਚਲੋ ਠੀਕ ਆ।
7 ਮਹੀਨਿਆਂ ਦੀ ਗੱਭਣ, ਅੱਠੀਂ ਪੈਰੀਂ 5 ਕਿਲੋ ਦੁੱਧ।
ਦੁੱਧ ਹੈਗਾ ਨਾ?
ਹਾਂ।
4-5 ਕਿਲੋ ਦੁੱਧ ਹੈਗਾ।
5 ਕਿਲੋ ਅੱਠੀਂ ਪੈਰੀਂ ਦੁੱਧ, ਪਿਓਰ ਨੀਲੀ ਦੀ ਮਹੀਂ, ਅੱਖ ਵੇ ਸੰਦੀਪ ਸਿੰਘ ਇੱਧਰ। ਹਾਂ।
ਨਹੀਂ ਠੀਕ ਹੈ ਫਿਰ।
ਇਹ ਵੀ ਸੰਦੀਪ ਸਿੰਘ ਕੋਈ ਮੁੱਲ ਨਹੀਂ ਅੱਜ।
ਹਾਂਜੀ।
ਇਹ ਵੀ 65 ਦੀ ਦੇ ਦੇਣੀ ਆ।
ਚਲੋ।
ਮੁੱਲ ਇੱਕ ਹੀ ਚੱਲਣਗੇ ਅੱਜ।
ਮੈਂ ਤਾਂ ਫਿਰ ਮੁੱਲ ਇੱਕ ਹੀ ਚੱਲਣਗੇ ਤਾਂ ਇੱਕੋ ਇੱਕ ਮੁੱਲ ਦੀਆਂ ਸਾਰੀਆਂ 65 65
ਅੱਜ ਆਪਣੇ ਨੂੰ 45-50 ਦੇ ਵੱਟੇ ਦੀ ਵੀ ਹੈਗੀ ਆ।
ਬਸ ਠੀਕ ਆ। ਆਹਾ।
ਹਾਂ, ਇਹਦੇ ਥੱਲੇ ਹੀ ਦੁੱਧ ਸੰਦੀਪ ਸਿੰਘ 7 ਕਿਲੋ।
ਹਾਂ।
ਹਾਂ, ਇਹਦੀ ਗੱਭਣ ਦੀ ਨਹੀਂ ਜੋ ਕੋਈ ਗਰੰਟੀ। ਹਾਂ, ਨਾ ਇਹਦਾ ਆਪਾਂ ਨੂੰ ਪਤਾ ਟੀਕਾ ਭਰਿਆ ਜਾਂ ਨਹੀਂ, ਦੁੱਧ ਦੀ ਆਪਾਂ ਗਰੰਟੀ ਦੇਣੀ, ਦੁੱਧ ਸੱਤ ਗੜਵੀਆਂ ਪੂਰਾ ਹੋਊ।
ਬਸ ਠੀਕ ਆ।
ਹਾਂ, ਚਵਾਈ ਚੂਈ ਤਾਂ ਪੂਰੀ ਆ ਵੀ 2 ਲੱਖ ਵਾਲੀ ਮੈਂਹ ਨੂੰ ਨਹੀਂ ਐਡੀ ਜਿੰਨੀ ਨੂੰ।
ਅੱਛਾ।
ਹਾਂ, ਬਹੁਤ ਯਾਰੀ ਖਰੀ ਮੈਂਹ ਸੰਦੀਪ ਸਾਹਿਬ, ਦੇ ਇੰਨੇ ਦੀ ਦੇਣੀ ਆ। 5 ਮਹੀਨੇ ਚੋ ਲੇ, 6 ਚੋ ਲੇ, ਫੇਰ ਇੰਨੇ ਦੀ ਮਹੀਂ ਵਿਕੂ। ਹਾਂ।
ਆ ਜਾ। ਇਹਦੀ ਫਿਰ ਕੀਮਤ ਆ?
55 ਦੀ ਦੇ ਦਈਏ।
45 ਦੀ।
50 ਦੀ ਤੇ ਜੋ ਤੂੰ ਮੂੰਹੋਂ ਕਹਿ ਦਾ, 45,000 ਦੀ ਦੇਣੀ ਆ। 500 ਛੋਟ ਕਰ ਦਾਂਗੇ ਵਿੱਚੋਂ। ਹਾਂ।
ਬਸ ਆਹੀ ਆ?
ਆਹੀ ਆਹੀ ਅੱਜ ਆਪਣੀ।
ਲਓ ਜੀ, ਆਹੀ ਪਸ਼ੂ ਸੇਲ ਆ ਜੀ, ਇੱਕੋ ਮੁੱਲ ਦੀਆਂ ਨਾਲੇ, ਚਲੋ ਇੱਕੋ 45,000 ਦੀ ਆ, ਬਾਕੀ ਸਾਰੀਆਂ 65 65 65 ਤੇ 95।
65 ਤੇ 95। 65 ਦੇ ਵੱਟੇ ਦੀਆਂ ਚਾਰ ਜੋ, ਇੱਕ 45 ਦੀ ਤੇ ਇੱਕ 95 ਦੀ।
ਚਲੋ।
ਹਾਂ।
ਤੇ ਮੇਰਾ ਵੀਰ ਇੱਥੇ ਆਓ, ਆਰਾ ਚੈੱਕ ਕਰੋ, ਚੁਆਈ ਕਰੋ। ਤੇ ਆਹ ਝੋਟੀ ਦਾ ਇੱਕ ਲੇਵਾ ਫੇਰ ਵੇਖ ਲਓ ਕਹਿੰਦੇ।
ਥਣ ਥੁਣ ਵਿਖਾ ਸੰਦੀਪ ਸਿੰਘ, ਕਿਆ ਬਾਤਾਂ ਲੱਗਾ ਵਾ।
ਚਲੋ, ਤੇ ਬਾਕੀ ਬਾਈ ਜੀ ਫਿਰ ਨੰਬਰ ਆਪਣਾ?
ਨੰਬਰ ਆਪਣਾ ਸੰਦੀਪ ਸਿੰਘ 88721 73029, ਪਿੰਡ ਜੀਓ ਵਾਲਾ, ਜ਼ਿਲ੍ਹਾ ਤਰਨਤਾਰਨ।
ਹਾਂਜੀ।
ਸਤਿ ਸ੍ਰੀ ਅਕਾਲ ਜੀ।